Good morning ਜੀ। ਲਓ ਜੀ, ਉੱਠ ਗਏ ਆ ਸਵੇਰੇ ਸਵੇਰੇ ਤੇ ਮਹਾਰਾਜ ਇੱਦਾਂ ਹੀ ਠਾਲਦਾ ਰਵੇ, ਸਵੇਰੇ ਉੱਠਣ ਦਾ ਬਹੁਤ ਨਜ਼ਾਰਾ, ਮਾਲਕਾ ਮਿਹਰ ਕਰੀ। ਲਓ ਜੀ, ਲਓ ਜੀ, ਚੱਲੇ ਆ ਆਪਾਂ ਗੁਰਦੁਆਰਾ ਸਾਹਿਬ। ਤੇ ਡੈਡੀ ਮੇਰੇ ਵਾਲੀ ਗੱਡੀ ਲੈ ਕੇ ਗਏ ਆ ਤੇ ਆਪਣੇ ਵਾਲੀ ਲਾ ਢੱਕ ਗਏ ਆ। ਮੇਰੇ ਵਾਲੀ ਕਾਹਦੀ, ਮਤਲਬ ਬਾਪੂ ਨੇ ਲੈ ਕੇ ਦਿੱਤੀ ਆ, ਪਰ ਉਹ ਰਹਿੰਦੀ ਮੇਰੇ ਕੋਲ। ਤੇ ਆ ਚੱਲੇ ਆ ਜੀ, ਤਾਲਾ ਦਿੰਨੇ ਖੋਲ। ਆ ਪਿੰਡਾਂ ਦੀ ਜ਼ਿੰਦਗੀ ਇਹ ਹੁੰਦੀ ਹੈ ਜੀ, ਸਵੇਰੇ ਲੋਕ ਮੋਸਟਲੀ ਉੱਠਦੇ ਹੀ ਆ ਸਾਰੇ ਤੜਕੇ, ਗੁਰਦੁਆਰੇ ਦੇ ਦਰਸ਼ਨ ਕਰਕੇ ਮਹਾਰਾਜ ਦੇ, ਤੇ ਫਿਰ ਕੰਮ ਕਾਰ ਸ਼ੁਰੂ ਕਰਦੇ, ਡੰਗਰ ਵੱਛੇ ਦਾ, ਮਾਲ ਮੱਠੇ ਦਾ। ਆਹ ਦੇਖੋ ਜੀ, ਬਾਕੀ ਸਾਰੇ ਪਾਸੇ ਹਨੇਰਾ ਹੀ ਆ। ਤੁਸੀਂ ਇਹ ਨਾ ਕਹਿ ਦਿਓ ਕਿ ਮੈਂ ਝੂਠ ਬੋਲਦਾ ਖਰੇ। ਆਹ ਲਓ ਜੀ, ਚਲੋ ਠੀਕ ਆ ਜੀ, ਗੁਰਦੁਆਰਾ ਸਾਹਿਬ ਜਾ ਕੇ ਆਉਂਦੇ ਆ ਤੇ ਫਿਰ ਜਾਣਾ ਸਬਜ਼ੀ ਲੈਣ ਮੁੰਡੇ ਨਾਲ, ਸਾਬੀ ਨਾਲ, ਤੇ ਫਿਰ ਉੱਥੋਂ ਦੀ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਆ। ਠੀਕ ਆ ਜੀ, ਆ ਚੱਲ ਰਿਹਾ ਜੀ ਪਾਠ ਇੱਥੇ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਹੋ ਆਈਏ। ਵੇਖੋ ਸਵੇਰੇ ਸਵੇਰੇ ਕਿੱਦਾਂ ਸ਼ਾਂਤੀ ਪਸਰੀ ਹੁੰਦੀ ਸਾਰੇ ਪਾਸੇ, ਤੇ ਵਧੀਆ ਸਵੇਰੇ ਉੱਠਣਾ ਚਾਹੀਦਾ ਯਾਰ। ਚਲੋ ਠੀਕ ਆ ਜੀ, ਮਿਲਦੇ ਹਾਂ ਗੁਰੂ ਮੇਲੇ, ਦਰਸ਼ਨ ਕਰ ਆਈਏ ਗੁਰੂ ਘਰ ਦੇ, ਫਿਰ ਕਰਦੇ ਹਾਂ ਗੱਲਾਂ ਬਾਤਾਂ, ਦਿਹਾੜੀ ਸ਼ੁਰੂ।
ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੈ। ਕਹੈ ਨਾਨਕ ਜਿਸੇ ਪਿਆਰੇ ਸੋਈ।
ਲਓ ਜੀ, ਮੱਥਾ ਟੇਕ ਲਿਆ ਆ, ਚੱਲੀਏ ਹੁਣ। ਆ ਮੁੰਡੇ ਨਾਲ ਚੱਲਦੇ ਹਾਂ ਸਬਜ਼ੀ ਲੈਣ। ਠੀਕ ਆ ਜੀ, ਓਕੇ।
ਸੁਪਰ ਸੌਦਾ, ਸੁਪਰ ਸੌਦਾ। ਅੰਕਲ ਕਹਿੰਦਾ ਸੁਪਰ ਮਿਲੂਗਾ ਤੁਹਾਨੂੰ, ਸਾਰੇ ਸੌਦੇ ਸੁਪਰ ਰੱਖੇ ਅੰਕਲ ਨੇ।
ਕਹਿੰਦੇ ਸੁਪਰ ਤੋਂ ਉੱਪਰ ਵੀ ਦੱਸਦੀ ਉਹ ਪੌੜੀ ਚੜ੍ਹ ਕੇ।
ਹਾਂ, ਸੁਪਰ ਤੋਂ ਉੱਪਰ ਵੀ ਹੁੰਦਾ ਆ।
ਹਾਂ, ਸੁਪਰ ਤੋਂ ਉੱਪਰ।
ਅੱਛਾ, ਕਰ ਗੱਲ। ਅੰਕਲ ਕਹਿੰਦਾ ਸੁਪਰ ਤੋਂ ਉੱਪਰ ਵੀ ਹੈਗਾ ਜੁਗਾੜ। ਮੁਕੇਰੀਆਂ ਸ਼ਹਿਰ ਦੀ ਸਬਜ਼ੀ ਮੰਡੀ।
ਪਿਆਜ਼ ਦੇਖੋ ਕਿੱਦਾਂ ਦਾ।
ਨਹੀਂ, ਅੰਕਲ ਦਾ ਸੌਦਾ ਤੇ ਸਾਰਾ ਘੈਂਟ ਹੈ, ਇਹੋ ਜੀ ਕੋਈ ਗੱਲ ਨਹੀਂ। ਅੰਕਲ ਨੇ ਸਾਰਾ ਸਮਾਨ ਨੂੰ ਇੱਥੇ ਦੇਤਾ, ਕਿਤੇ ਜਾਣ ਦੀ ਸਾਨੂੰ ਲੋੜ ਨਹੀਂ ਪਈ ਹੈ।
ਸਾਡੇ ਕੋਲ ਆਲ ਓਵਰ ਸਬਜ਼ੀ ਵੀ ਤੇ ਫਰੂਟ ਵੀ।
ਹਾਂਜੀ, ਅੱਛਾ ਅੱਛਾ, ਉਹ ਵੀ ਆਪਣੇ ਹੀ ਆ।
ਫਰੂਟ ਉਹ ਸਾਹਮਣੇ, ਉਹ ਵੀ ਆਪਣੇ।
ਠੀਕ ਆ, ਠੀਕ ਆ। ਲਓ ਜੀ,
ਆ ਪੱਚੀ।
ਠੀਕ ਆ।
ਲੈ ਵੀ ਰਾਜੇ, ਧੁੱਪ ਚੜ ਗਈ, ਅੱਜ ਦੁੱਧ ਲੈਣ ਲੇਟ ਹੋ ਗਏ ਹੈ। ਤੈਨੂੰ ਸ਼ਿਮਲੇ ਦੀ ਪਹਾੜੀ ਦਿਖਾਵਾਂ? ਦੇਖੀ ਤੂੰ ਕਦੀ ਕਿ ਨਹੀਂ?
ਹੂੰ।
ਆ ਉਹਦੇ ਸ਼ਿਮਲੇ ਦੀ ਪਹਾੜੀ। ਹਾਂ ਹਾਂ, ਸਾਹਮਣੇ।
ਉਹ ਸਾਹਮਣੇ ਲੱਭਦੀ ਆ।
ਤੂੰ ਬਲੌਗ ਤੂੰ ਬਲੌਗ 'ਚ ਦੇਖੀ ਨਹੀਂ ਫੇ ਕਦੀ। ਆ ਦੇਖ ਬਲੌਗ 'ਚ ਆ, ਇਸ ਵਾਰੀ ਬਲੌਗ 'ਚ ਤੂੰ ਦੇਖਣੀ ਆ, ਠੀਕ ਆ।
ਹੂੰ।
ਆਹ ਤੇ ਸ਼ਿਮਲੇ ਦੀ ਪਹਾੜੀ ਤੇ ਇੱਥੇ ਫੋਟੋ ਸ਼ੂਟ ਜਦੋਂ ਵੀ ਕਰਾਉਣਾ ਹੈ ਤੇ ਇੱਥੇ ਕਰਾਉਣਾ। ਹਾਂ, ਕਈ ਵਾਰੀ ਲੰਮੇ ਪੈ ਕੇ ਵੀ ਕਰਾ ਲਈਦਾ ਇੱਥੇ ਵੀ, ਗੱਦਾ ਗੁੱਦਾ ਵਿਛਾ ਕੇ। ਇਹ ਸਾਡੇ ਪਿੰਡ ਦੀ ਸ਼ਾਨ ਆਨ ਬਾਨ।
ਸ਼ਿਮਲਾ ਪਹਾੜੀ।
ਹਾਂ, ਦੇਖੋ ਕਿਆ ਸੋਹਣੀ ਆ ਇਹ। ਬਲੈਕ ਗੋਲਡਨ ਆਈਜ਼ ਆ ਇਹ, ਗੋਲਡਨ ਉਹ ਸਨੋ ਆ ਸੱਚ, ਜਿੱਥੇ ਉੱਥੇ ਵਾਈਟ ਸਨੋ ਪੈਂਦੀ ਨਾ, ਗੋਲਡਨ ਸਨੋ ਆ ਇਹ।
ਗੋਲਡਨ ਕਲਰ ਦੀ ਆ। ਗੋਲਡਨ ਗੋਲਡਨ।
ਚੱਲ ਹੋਰ ਮਾਤਾ ਜੀ, ਕੀ ਹਾਲ ਚਾਲ ਆ ਜੀ?
ਠੀਕ ਠੀਕ ਆ, ਬਹੁਤ ਠੀਕ ਆ, ਪਰ ਜਦ ਘੜੀ ਲੰਘੀ ਜਾਂਦੀ ਹੈ।
ਠੀਕ ਠਾਕ ਹੋ? ਹਾਂ, ਜਿਹੜੀ ਘੜੀ ਲੰਘ ਜੇ।
ਹਾਂ, ਇੱਕ ਮਿੰਟ। ਹਾਂਜੀ, ਹੋਰ ਠੀਕ ਠਾਕ ਬੀਬੀ?
ਹਾਂ, ਹਾਂ, ਠੀਕ ਆ, ਜੋ ਘੜੀ ਲੰਘੀ ਜਾਂਦੀ ਹੈ ਤੇ।
ਵਧੀਆ ਵਧੀਆ।
ਹਾਂ, ਦੇਖੀਓ ਭਰਾਵਾ, ਸਟੇਟਾਂ 'ਚ ਤੇਰੇ ਕੋਲ ਬੰਗਲੌਰ ਵੀ ਘੁੰਮਣ ਆਉਂਗਾ ਮੈਂ, ਠੀਕ ਆ? ਘੁਮਾਉਂਗਾ ਫੇ।
ਲੈ ਮੈਂ ਕਿਹਾ ਪੂਰਾ
ਚੱਲ ਠੀਕ ਆ। ਉਹ ਹਜ਼ੂਰ ਸਾਹਿਬ ਜਾਣਾ ਨਾ ਤੂੰ?
ਜਦੋਂ ਵੱਜ ਜਾਂਦਾ ਕਿਹੜਾ।
ਵੱਜ ਜਾਂਦਾ ਆ।
ਹਾਂ, ਬੰਗਲੌਰ ਤਾਂ ਕਾਫੀ ਆ, ਚਾਰ ਸਾਢੇ ਚਾਰ ਸੌ ਕਿਲੋਮੀਟਰ ਪੈ ਜਾਂਦਾ।
ਬੰਗਲੌਰ ਤੋਂ ਕਿੰਨੀ ਕੁ ਦੂਰ ਆ? ਅੱਛਾ, ਫਿਰ ਤਾਂ ਥੋੜਾ ਹੀ ਆ, ਸਾਢੇ ਚਾਰ ਸੌ ਕਿੰਨਾ ਕੁ ਕਿਤੇ।
ਹੂੰ, ਜ਼ਿਆਦਾ ਹੀ ਪੈ ਜਾਂਦਾ ਮੇਰੇ ਹਿਸਾਬ ਨਾਲ ਉੱਥੇ।
ਹਾਂ, ਤੂੰ ਗਿਆ ਹੁੰਦਾ ਹਨਾ ਉੱਥੇ?
ਹੂੰ,
ਉਦੋਂ ਮੈਂ ਜਦੋਂ ਗਿਆ ਸੀ, ਤੂੰ ਪਿਛਲੀ ਵਾਰੀ ਉੱਥੇ ਸੀਗਾ।
ਪਿਛਲੀ ਪਿਛਲੀ ਦੀਵਾਲੀ ਤੇ ਮੈਂ ਉੱਥੇ ਹੈਗਾ।
ਹਾਂ, ਉਹ ਅੱਗੇ ਪਿੱਛੇ ਹੋ ਗਿਆ ਦੋ ਤਿੰਨ ਦਿਨ।
ਹੂੰ, ਅਸੀਂ ਅਸੀਂ ਗਏ ਆ ਦੀਵਾਲੀ, ਤੁਸੀਂ ਦੀਵਾਲੀ ਤੋਂ ਬਾਅਦ ਆਏ ਆ।
ਚੱਲ ਕੋਈ ਬਾਅਦ ਆਏ ਆ। ਹਾਂ, ਇਹ ਮੁੰਡਾ ਰਹਿੰਦਾ ਜੀ ਬੰਗਲੌਰ, ਇਹ ਕਰਦਾ ਉੱਥੇ ਕੰਮ ਕਾਰ ਤੇ ਆਉਂਦਾ ਆ, ਸਾਡਾ ਭਤੀਜਾ ਹੀ ਆ।
ਦੀਵਾਲੀ ਆਪਾਂ ਉੱਥੇ ਮਨਾਈ।
ਤੇ ਮੁੰਡੇ ਬੜੇ ਬੀਬੇ ਆ ਵਿਚਾਰੇ।
ਆ ਕਿੱਡਾ ਪਲਿਆ ਵਾਲ ਆ।
ਹੋਰ ਅੰਕਲ ਜੀ?
ਆ ਕਿਹੜੇ ਮੁਰਗੀ ਆ?
ਇਹ ਦੇਖ ਲੈ, ਮੁਰਗੀਆਂ ਮੁਰਗੀਆਂ ਦੋਨਾਂ ਦੇ ਖਿੱਚ ਲਾ ਦੇ।
ਉਹ ਜਿਹੜੀ ਧੌਣ ਜੀ ਧੌਣ ਤੇ ਵਾਲ ਲੈਣੀ ਮੁਰਗੀ ਆ ਨਾ।
ਇਹ ਕੀ ਹੋਇਆ, ਬਾਲ ਕਾਲੇ ਲੱਥ ਗਏ ਇਹਦੇ?
ਇਹ ਨਸਲ ਹੀ ਇਦਾਂ ਦੀ ਹੈ।
ਅੱਛਾ, ਨਸਲ ਇਦਾਂ ਦੀ ਹੈ।
ਅੱਛਾ, ਨਸਲ ਇਦਾਂ ਦੀ ਆ ਇਹ ਸਾਲੀ, ਕਿਹੜੀ ਨਸਲ ਹੋਈ ਇਹ?
ਆ ਮੁਰਗੀ ਕੁਛ ਲੱਗ ਗਈ ਇਹਦੇ ਵਾਲ ਲੈਣੀ ਕੋਈ।
ਹੋਰ ਹੋਰ ਆ ਬੈਠੇ ਆਪਣੇ ਬਜ਼ੁਰਗ ਪੁਰਾਣੇ।
ਇਹ ਕਿੱਥੇ ਹੁੰਦਾ ਇਹ ਮੁੰਡਾ? ਇਹ ਮੁੰਡਾ ਬੰਗਲੌਰ ਚਲਾਉਂਦਾ ਕਈ ਵਾਰੀ ਤੇ ਉੱਥੋਂ ਵੀ ਚਲਾਉਂਦਾ ਆ। ਬੰਬੇ ਸੀਗਾ ਪਹਿਲਾਂ, ਹੁਣ ਬੰਗਲੌਰ। ਜਸਮਨ ਹੋ ਗਿਆ ਤਿਆਰ ਗੁਰੂ ਘਰ ਜਾਣ ਲਈ। ਤੇ ਦੇਖ ਹਾਂ ਜਸਮਨ, ਚਲੀਏ ਫਿਰ ਗੁਰਦੁਆਰਾ ਸਾਹਿਬ?
ਹਾਂ।
ਹੈਂ, ਨਹੀਂ ਜਾਣਾ ਯਾਰ, ਰਹਿਣ ਦੋ। ਕਿੱਥੇ ਜਾਣਾ? ਇਹ ਗੱਲ ਸੁਣ, ਚੱਲ ਚੱਲਦੇ ਆ। ਕਿਹੜੇ ਗੁਰਦੁਆਰਾ ਸਾਹਿਬ ਜਾਣਾ?
ਹਾਂਜੀ।
ਕਿਹੜੇ ਗੁਰਦੁਆਰਾ ਸਾਹਿਬ ਜਾਣਾ?
ਹਾਂਜੀ।
ਜਾਣਾ ਆ? ਵੈਰੀ ਗੁੱਡ। ਕਹਿ ਹਾਂਜੀ, ਆਪਾਂ ਜਾਣਾ ਆ।
ਹਾਂਜੀ। ਪਾਪਾ ਜਾਣਾ ਹੈ।
ਇਹ ਕਹਿ ਆਪਾਂ ਜਾਣਾ ਆ ਬਾਠ ਸਾਹਿਬ। ਕਿੱਥੇ?
ਬਾਦਸ਼ਾਹ।
ਇੱਥੇ ਲਾਗੇ ਆ ਕੇ ਕਹਿ, ਇੱਥੇ ਆ ਕੇ। ਕਿ ਕਿਹੜੇ ਗੁਰਦੁਆਰਾ ਸਾਹਿਬ ਜਾਣਾ? ਬਾਠ ਸਾਹਿਬ। ਕਿਹੜੇ?
ਬਾਦਸ਼ਾਹ।
ਬਾਠ ਸਾਹਿਬ। ਜਸਮਨ ਨੇ ਮੱਥਾ ਟੇਕਣ ਜਾਣਾ?
ਹਾਂ।
ਓ ਵੈਰੀ ਗੁੱਡ। ਚੱਲ ਫੇਰ ਲਵ you ਕਹਿ ਦੇ।
Love you.
ਕਹਿ ਪਾਪਾ ਚਲੋ
ਪਾਪਾ ਚਲੋ।
ਚੱਲਦੇ ਚੱਲਦੇ ਦੋ ਮਿੰਟ ਤੱਕ, ਠੀਕ ਆ? ਜੱਫੀ ਪਾ ਕੇ ਘੁੱਟ ਕੇ ਮੈਨੂੰ। ਓਏ ਇਹ ਜਸਮਨ ਕਿੱਥੇ ਚੱਲਾ ਮੇਰੇ ਨਾਲ? ਪਾਪਾ ਨਾਲ ਕਿੱਥੇ ਚੱਲਾ? ਬਾਠ ਸਾਹਿਬ। ਕਿੱਥੇ?
ਬਾਦਸ਼ਾਹ।
ਕਹ ਚਲੋ ਪਾਪਾ ਚਲੀਏ।
ਚਲੋ ਪਾਪਾ ਚਲੀਏ।
ਉਹ ਆਪ ਵੀ ਬੋਲਿਆ ਕਰ ਕਿ ਮੈਂ ਹੀ ਸਾਰਾ ਕੁਝ ਦੱਸਾਂ। ਹੈਂ
ਨਹੀਂ, ਸਾਰਾ ਕੋ ਦੱਸੋ।
ਸਰ, ਜਾਣਾ ਗੁਰਦੁਆਰਾ ਸਾਹਿਬ? ਜਾਣਾ ਹੈ? ਨਹੀਂ ਜਾਣਾ ਯਾਰ, ਨਹੀਂ ਜਾਣਾ, ਨਹੀਂ ਜਾਣਾ।
ਹਾਂ। ਹਾਂ।
ਚੱਲ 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 ਚੱਲ। ਟਿੱਕਾ ਹੀ ਬੜਾ ਘੈਂਟ ਲਾਇਆ ਜਸਮਨ। ਜਸਮਨ ਹੋ ਗਿਆ ਤਿਆਰ ਤੇ ਚੱਲਦੇ ਹਾਂ ਜੀ ਆਪਾਂ। ਆਓ ਜੀ, ਗੱਡੀ ਕਰ ਲਈ ਸਟਾਰਟ ਮਿੱਤਰਾਂ ਨੇ। ਤੇ ਜਸਮਨ ਕੀ ਕਹਿੰਦਾ? ਜਸਮਨ ਕੀ ਕਹਿੰਦਾ?
Okay.
Okay okay, you can go.
You can go.
Okay.
Okay.
ਹਾਂ, ਫੇ ਅਸੀਂ ਹੁਣ ਗੱਡੀ ਕੱਢਣ ਲੱਗੇ ਬਾਹਰ ਮਿੱਤਰ ਪਿਆਰੇ। ਤੂੰ ਹੁਣ ਟੇਕ ਕੇ ਬਹਿ ਜਾ, ਨਹੀਂ ਤੇ ਮੈਂ ਤੈਨੂੰ ਤਾਰ ਦੇਣਾ, ਤੈਨੂੰ ਮੈਂ ਦੱਸਾਂ।
ਨਹੀਂ, ਇੱਥੇ ਨਹੀਂ ਬਹਿਣਾ।
ਕਿਉਂ ਨਹੀਂ ਬਹਿਣਾ? ਇੱਥੇ ਬਹਿਣਾ ਆ। ਬਹਿ ਜਾ ਇੱਥੇ ਚੁੱਪ ਕਰਕੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਇੱਥੇ ਚੁੱਪ ਕਰਕੇ।
ਨਹੀਂ। ਨਹੀਂ।
ਤੈਨੂੰ ਮੈਂ ਦੱਸਤਾ, ਪਿੱਛੇ ਪੁੱਛੇ ਨਹੀਂ ਹੋ ਜਾਣਾ। ਮੈਂ ਤੇ ਗੱਡੀ 'ਚੋਂ ਉਤਾਰ ਦੇਣਾ ਤੈਨੂੰ, ਮੈਂ ਮੈਂ ਗੱਡੀ 'ਚੋਂ ਉਤਾਰ ਦੇਣਾ ਤੈਨੂੰ। ਕੋਈ ਏਦਾਂ ਨਾ ਤੂੰ ਬਣ ਕੇ ਮੈਂ ਤੈਨੂੰ ਤਾਰਨਾ ਨਹੀਂ ਆ। ਕੋਈ ਇਦਾਂ ਦੀ ਲਿਹਾਜ਼ ਕੋਈ ਨਹੀਂ ਆ। ਤੂੰ ਕਿਤੇ ਬੱਲਾ ਨਹੀਂ ਆ ਗਿਆ। ਬਹਿ ਜਾ ਇੱਥੇ, ਉਧਰ ਨੂੰ ਮੂੰਹ ਕਰਕੇ ਬਹਿ ਜਾ। ਆ ਦੇ ਲਾ ਸੀਟਾਂ ਕਿੰਨੀਆਂ ਕਰਤੀਆਂ ਤੂੰ। ਹੈਂ ਜਸਮਨ, ਨਹੀਂ ਬਹਿਣਾ ਤੂੰ? ਆਓ ਜੀ, ਆਪਾਂ ਚੱਲੇ ਆਂ ਬਾਠ ਸਾਹਿਬ ਮੱਥਾ ਟੇਕਣ ਤੇ ਗੱਡੀ ਲੱਗੇ ਆ ਕੱਢਣ। ਤੇ ਮੇਰੇ ਹਿਸਾਬ ਨਾਲ ਜਸਮਨ ਨੇ ਪਹਿਲਾਂ ਹੀ ਗੱਡੀ ਕੱਢ ਦੇਣੀ ਮੇਰੇ ਤੋਂ। ਜਸਮਨ ਕਹਿੰਦਾ ਮੈਂ ਚਲਾਉਣੀ ਹੈ ਗੱਡੀ। ਤੇ ਹੁੰਨੇ ਆ ਰਾਹ ਤੇ, ਰਾਹਾਂ ਵੱਲ ਸ਼ੁਰੂ ਚੱਲਦੇ ਆ ਫਿਰ, ਕਰਾਉਨੇ ਦਰਸ਼ਨ ਬਾਬਾ ਸ਼੍ਰੀ ਚੰਦ ਦੇ ਤਪ ਸਥਾਨ ਦੇ, ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਭਗਤੀ ਕੀਤੀ।
This is going.
ਤੇ ਕਰਾਉਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਓਕੇ। ਹਾਂਜੀ
ਪਿੱਛੇ ਹੋ ਗਏ।
ਜੰਮ, ਤੂੰ ਉੱਤਰ ਜਾ ਯਾਰ,
ਨਹੀਂ ਹੋ ਗਈ।
ਤੈਨੂੰ ਨਹੀਂ ਲੈ ਕੇ ਜਾਣਾ ਗੁਰਦੁਆਰੇ।
ਹੋ ਗਈ।
ਕੀ
ਟ੍ਰੇਨ ਟਰੈਕ। ਮੈਂ ਥੱਪੜ ਮਾਰ ਕੀ ਹੋ ਕੀ ਦੱਸ ਮੈਨੂੰ ਕੀ ਉਹ ਟ੍ਰੇਨ ਟਰੈਕ ਨਹੀਂ, ਅੰਮ੍ਰਿਤ ਬੋਲਣਾ।
ਇਹਨੂੰ ਆਪਣਾ ਹੀ ਮਜਮਾ ਲੱਗਾ ਰਹਿੰਦਾ ਇਹਦਾ। ਹੈ ਤੂੰ ਨਾ ਬੋਲ ਜ਼ਿਆਦਾ। ਹਾਂ, ਟ੍ਰੇਨ ਟਰੈਕ, ਟ੍ਰੇਨ ਟਰੈਕ ਮਾਲਕੋ, ਟ੍ਰੇਨ ਟਰੈਕ। ਖੁਸ਼ ਨਹੀਂ ਆ ਵੀ ਏਡੀ ਟੂਟੀ ਆ ਨਾ, ਜਿੰਨਾ ਚਿਰ ਗੱਲ ਆਪਣੀ ਮਨਾਊਗਾ ਨਹੀਂ ਨਾ, ਓਨਾ ਚਿਰ ਨਹੀਂ ਹਟਦਾ। ਓਏ look at me Jasman.
ਅਸੀਂ ਜਾਂਦੇ ਪਏ ਆਂ ਸ਼੍ਰੀ ਚੰਦ ਬਾਬਾ ਜੀ, ਬਾਬਾ ਬਾਠ ਸਾਹਿਬ।
ਬਾਠ ਸਾਹਿਬ ਹਨਾ, ਬੜੇ ਚਿਰਾਂ ਬਾਅਦ ਚੱਲੇ ਬਾਠ ਸਾਹਿਬ,
ਬਹੁਤ ਸਹੀ ਗੱਲ।
ਕਰਾਉਣੇ ਦਰਸ਼ਨ ਮੇਲੇ ਸਾਰਿਆਂ ਨੂੰ ਹਨਾ।
ਨਿਆਣੇ ਬੋਲਣ ਦੇ। ਅੱਛਾ,
ਉੱਧਰ ਜਾ ਰਿਹਾ ਕਹਿੰਦਾ।
ਸਿੱਧੇ ਜਾਣਾ ਪੁੱਤ, ਪਰ ਇੱਧਰ ਨਹੀਂ ਜਾਣਾ।
ਹਾਂ ਹਾਂ, ਇੱਧਰ।
ਜਮਨ ਸਿਰ ਪਿੱਛੇ ਕਰ ਲਾ ਪੁੱਤ, ਲੱਭਦਾ ਨਹੀਂ ਮੈਨੂੰ ਸ਼ੀਸ਼ੇ ਚੋਂ। ਚੱਲ ਦੇਖ ਲਾ, ਦੇਖ ਲਾ, ਦੇਖ ਲਾ, ਦੇਖ ਲਾ। ਕਹਤਾ ਤੇਰਾ ਇੱਕ ਤਾਂ
ਅਰੇ ਵੇਟ ਤੇ ਜਾਣਾ।
ਵੇ ਤੂੰ ਦੱਸ ਦਿੰਦਾ ਤੈਨੂੰ ਟ੍ਰੇਨ ਤੇ ਲੈ ਜਾਂਦਾ ਮੈਂ, ਜੇ ਤੂੰ ਟ੍ਰੇਨ ਤੇ ਜਾਣਾ ਸੀ। ਅਜੇ ਟ੍ਰੇਨ ਤੋਂ ਅੱਕਿਆ ਨਹੀਂ ਤੂੰ, ਹੈਂ ਜਸਮਨ?
ਹਮ।
ਭੰਗਾਲਾ ਸ਼ਹਿਰ ਕਰ ਗਏ ਕ੍ਰਾਸ ਤੇ
ਟ੍ਰੇਨ ਤੇ ਜਾਣਾ, ਟ੍ਰੇਨ ਤੇ ਜਾਣਾ।
ਨਹੀਂ ਜਾਣਾ ਜਸਮਨ।
ਹਾਂ,
ਜਮਨ ਕੀ ਰੋਈ ਜਾਂਦਾ ਯਾਰ ਤੂੰ, ਤੂੰ ਤੂੰ ਤੇ ਕੜਾ ਜਲੂਸ ਤੇ ਨਾਗਲਾ।
ਟ੍ਰੇਨ ਤੇ ਜਾਣਾ।
ਚੱਲ ਚੱਲਦੇ ਟ੍ਰੇਨ ਤੇ, ਚੱਲਦੇ ਟ੍ਰੇਨ ਤੇ ਜਾਣਾ ਆ, ਹੈਂ? ਗੱਡੀ ਤੇ ਨਹੀਂ ਜਾਣਾ?
ਜਾਣਾ।
ਤੇ ਗੱਡੀ ਤੇ ਵੀ ਜਾਣਾ ਤੇ ਮਤਲਬ ਟ੍ਰੇਨ ਤੇ ਵੀ ਜਾਣਾ ਆ। ਵਾਹ, ਕਾਹਦੇ ਤੇ ਜਾਣਾ? ਬਾਟ
ਮੈਂ ਫੰਡ ਦੇ ਨਾ ਬੜਾ ਫੇਰ ਨਾ ਨਹੀਂ ਲਾਲ ਦਾ ਤੇ ਲਾੜ ਲਿਆ। ਹੈਲੋ, ਮੈਂ ਕਿਹਾ ਠੀਕ ਠਾਕ ਦਾ ਇਹ ਥੋੜੀ ਤੇ ਸਾਰਾ ਕੁਝ ਮੇਰਾ ਕੰਨ ਪੁੱਟ ਕੇ ਲੈ ਗਿਆ ਸਾਰਾ। ਚਲ ਮੈਨੂੰ ਸੁਣਾ, ਤੈਨੂੰ ਮੈਂ ਸਿਖਾਈ ਸੀ ਨਾ ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾ।
ਸੁਣਾ ਦੇ ਯਾਰ ਜਸਮਨ।
ਫਿਰ ਜਸ ਮੈਨੂੰ ਲੇਜ਼ ਲੈ ਕੇ ਦੇਣੇ, ਠੀਕ ਹੈ? ਨਹੀਂ ਖਾਣੇ?
ਟ੍ਰੇਨ ਤੇ ਜਾਣਾ ਕਿ ਤੇ ਗੱਡੀ ਤੇ ਜਾਣਾ?
ਲਿਆ ਤੈਨੂੰ ਨੀ। ਆਹੋ, ਉਦੋਂ ਚੰਡੀਗੜ੍ਹ ਤੋਂ ਆਇਆ।
ਹੁਣੇ ਆ ਫਾਸਟੈਗ ਦੇ ਵਿੱਚ ਹਨਾ, ਦੇਖ ਲੈਨੇ ਚੈੱਕ ਕਰਾ ਕੇ। ਫਾਸਟੈਗ ਵਾਲਾ ਆਹ ਤਾਂ ਹੈ ਹੀ ਨਹੀਂ ਆ। ਓਹੋ, ਪਤਾ ਨਹੀਂ ਹੁਣ ਦੇਖੋ ਫਾਸਟੈਗ ਤੇ ਚੱਲਦਾ ਕੰਮ ਕਿ ਨਹੀਂ।
ਲੈ ਹੋ ਗਿਆ ਢਾਈ ਸੌ।
ਬਣ ਗਈ ਗੱਲ ਆ, ਬਣ ਗਈ, ਬਣ ਗਈ, ਬਣ ਗਈ। ਤੇ ਇਹ ਗੱਡੀ ਹੈਗੀ ਆ ਸਾਲੇ ਵਾਲੀ, ਸਾਲੇ ਵਾਲੀ ਕਾਹਦੀ, ਆਪਣੇ ਭਰਾ ਦੀ ਆ।
ਆਹੋ।
ਹੈਂ?
ਨਹੀਂ ਤੇ ਕੀ ਉਹ ਪੈਸੇ ਕਢਵਾਏ ਕਿ ਨਹੀਂ ਕਢਵਾਏ?
ਹਾਂ, ਕਟੋਗੇ ਤਾਂ ਹੀ ਲੰਘਣ ਦਿੱਤਾ ਉਹਨਾਂ ਨੇ।
ਉਹ ਤਾਂ ਹੀ ਮੈਂ ਕਿਹਾ ਏਦਾਂ ਕਿ ਤੂੰ ਕਹਿੰਦਾ ਬਣ ਗਈ ਗੱਲ, ਮੈਂ ਕਿਹਾ ਉਦਾਂ ਜਾਣਦਾ ਹੁਣ ਤਾਂ।
ਦੱਸ, ਅਨਪੜ੍ਹ ਲੋਕਾਂ ਦਾ ਆਹੀ ਹੈ ਨਾ, ਪਤਾ ਨਹੀਂ ਲੱਗਦਾ। ਚਲੋ ਕੋਈ ਗੱਲ ਨਹੀਂ।
ਤੇਰਾ ਨਾਮ, ਤੂੰ ਨਾਮ ਹੀ ਤੇ ਬੋਲਦਾ ਹੋਣਾ ਕਿ
ਨਹੀਂ, ਮੈਂ ਬੋਲਿਆ ਹੀ ਨਹੀਂ ਕੁਛ ਵੀ। ਉਹਨਾਂ ਨੇ ਤਾਂ ਹੀ ਗਾਂਹ ਕੀਤੀ ਤੇ ਉਹ ਫਾਸਟੈਗ ਦਾ ਕਟ ਹੋ ਗਿਆ।
ਮਹਿੰਗਾ ਕਿੰਨਾ ਨਾ, ਢਾਈ ਸੌ ਰੁਪਿਆ।
ਹਾਂ, ਨਹੀਂ ਨਹੀਂ, ਢਾਈ ਸੌ ਥੋੜੀ ਕਟੋਇਆ, ਢਾਈ ਸੌ ਕਟੋਇਆ।
ਢਾਈ ਸੌ ਲਿਖਿਆ ਉੱਪਰ। ਹਾਂ,
ਉਹ ਨਹੀਂ ਜਾਗਾ ਢਾਈ ਸੌ, ਇਹ ਤੇ ਫਾਸਟ ਟੈਗ ਤੇ ਢਾਈ ਸੌ ਥੋੜੀ ਆ। ਆ ਇੰਨਾ ਨਹੀਂ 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 ਨਹੀਂ, ਢਾਈ ਸੌ ਢਾਈ ਸੌ ਪਤਾ ਕਾਹਦਾ ਆ ਉਹ ਲੈਂਦੇ ਬਿਨਾਂ ਪਾ, ਬਸ ਉਹਦਾ ਆ, ਉਦਾਂ ਨਹੀਂ ਹੈਗੇ।
ਨਹੀਂ, ਉੱਪਰ ਢਾਈ ਸੌ ਲਿਖਿਆ ਸੀ ਨਾ, ਢਾਈ ਸੌ ਕਾਰ ਜੀਪ ਵੈਨ। ਅੱਛਾ, ਜਿਹੜੇ ਬਿਨਾਂ ਫਾਸਟੈਗ ਤੋਂ ਇੱਧਰੋਂ ਜਾਣਾ ਇੱਕ ਇੱਕ ਪਾਸੇ ਦਾ। ਇੰਨਾ ਵੀ ਨਹੀਂ ਸੋਹਣਾ।
ਹੈਂ? ਨਹੀਂ ਵਧੀਆ ਆ, ਮਾੜੇ ਰੋਡ ਆ। ਆਪਣੇ ਇੰਡੀਆ ਦੀ ਬੇਇੱਜ਼ਤੀ ਨਾ ਕਰਿਆ ਕਰ ਪੰਜਾਬ ਦੀ ਤੂੰ। ਮੰਮੀ ਸੁਣਾਓ ਕੋਈ ਗੱਲਬਾਤ।
ਚਾਹ ਪੀ ਕੇ ਸਿਰ ਘੁੰਮਣ ਲੱਗ ਪਿਆ।
ਓਹੋ, ਚਾਹ ਪਿਲਾ ਦਈਏ ਤੁਹਾਨੂੰ?
ਆਹ
ਚਾਹ ਪਿਲਾ ਦਿੰਦੇ ਆ। ਜੇ ਗੁਰਦੁਆਰੇ ਪੀਣੀ ਤਾਂ ਗੁਰਦੁਆਰੇ ਪਿਲਾ ਦੇਣੇ, ਜੇ ਪਹਿਲਾਂ
ਸਹੀ ਗੱਲ ਹੈ।
ਨਹੀਂ,
ਪੀਣੀ ਤਾਂ ਰਸਤੇ 'ਚ ਪੀਣੀ ਆ।
ਨਹੀਂ, ਅਸੀਂ ਰਸਤੇ 'ਚ ਵੀ ਪੀਣੀ ਹੈ ਗੁਰਦੁਆਰੇ।
ਚੱਲ
ਪੱਚੀ ਚ
ਗੁਰਦੁਆਰੇ ਪਹਿਲਾਂ ਹੀ ਬਣੀ ਹੁੰਦੀ।
ਚੱਲ ਰਸਤੇ 'ਚ ਪਿਲਾ ਦਿੰਦੇ ਆ, ਕੋਈ ਨਹੀਂ ਕੋਈ ਨਹੀਂ ਕੋਈ ਨੀ।
ਚੱਲ ਕਰ ਦੇ ਪਤਾ।
ਹਾਂ,
ਹਾਂ
ਇੱਕ ਸੌ ਪੱਚੀ ਰੁਪਏ ਕੱਟਦੇ ਉਹਨਾਂ ਰੰਗ ਦਾ।
ਹਾਂ, ਵੇਖ ਉਧਰ, ਉਧਰ ਵੇਖ,
ਇੱਕ ਸੌ ਪੱਚੀ ਕੱਟੇ ਨਾ ਆ, ਮੈਂ ਉਹੀ ਕਹਿੰਦੇ ਆ, ਇੰਨੇ ਨਹੀਂ ਤੇ ਉਦਾਂ ਪਤਾ ਜੇ ਉਦਾਂ ਆਪਣੇ ਨਾ ਹੁੰਦਾ ਫਾਸਟੈਗ ਫਿਰ ਢਾਈ ਸੌ ਰੁਪਏ ਕਟਾਉਣਾ ਸੀਗਾ।
ਕਿਉਂ?
ਉਧਰ ਵੀ ਉਹਦਾ ਟੀਕਾ ਟੀਕਾ ਲੱਗਣ ਵਾਲੇ ਪੈਸੇ ਲੈ,
ਹਾਂ ਮੈਂ ਤੇ ਉਹ ਹੁਣ ਫਾਸਟੈਗ ਲਵਾਇਆ ਤੁਸੀਂ ਤਾਂ ਮੇਰਾ ਕੀ ਕਸੂਰ ਆ?
ਉਹਦਾ ਨਾਮ ਚੱਲ ਪਿਆ।
ਜੇ ਮੈਂ ਲੈ ਤਾਂ ਉਹ ਪਹਿਲਾਂ ਹੀ ਕਟੋ ਕੇ ਕਟੋ ਜਾਂਦੇ ਆ ਤਾਂ ਕਰਨਾ ਕੀ ਆ?
ਹਜ਼ਾਰ ਦਾ ਆਪਣਾ
ਉੱਪਰ ਲਾਇਆ ਚਿਪਕਾਇਆ ਹੋਇਆ।
ਹਾਂ, ਹੁਣ ਤੁਹਾਡੇ ਮੁੰਡੇ ਨੇ ਲਵਾਇਆ, ਹੁਣ ਮੇਰਾ ਕੀ ਕਸੂਰ ਆ ਦੱਸੋ ਜੀ।
ਆ ਮਰ ਜਾਏ ਵਕੀਲ ਨੇ ਲਾਤਾ ਰੰਗ।
ਉਹ ਦਰਬਾਰ ਸਾਹਿਬ ਗਏ, ਦਰਬਾਰ ਸਾਹਿਬ ਗਏ,
ਤੂੰ ਨਾ ਬੋਲਿਆ ਕਰ ਬਹੁਤਾ। ਹੈਂ, ਕਿੱਦਾਂ ਕਿ ਬੋਲ ਬੋਲ ਤਾਂ ਚੱਲ ਕੋਈ ਨਹੀਂ, ਦੱਸ ਉਹ ਦੱਸ ਕੋਈ ਨਹੀਂ।
ਮੇਰੇ ਘਰ ਵਿੱਚ ਵਾੜੀ ਗਈ।
ਦਰਬਾਰ ਸਾਹਿਬ
ਦਰਬਾਰ ਸਾਹਿਬ ਗਈ ਇੱਕ ਵਾਰੀ, ਬੜਾ ਪੰਗਾ ਪਿਆ ਸੀ ਤੇ ਫਿਰ ਅਸੀਂ ਲਵਾ ਹੀ ਲਿਆ।
ਆਹੋ ਨਹੀਂ ਉਦਾਂ ਉਦਾਂ ਬਹੁਤ
ਵਕੀਲ ਨੇ ਲਾਇਆ ਹੈ ਚੁੱਪ ਜਾਂਦਾ ਤੇ ਸਾਈ ਵਿੱਚ ਰੱਖਿਆ ਲੁਕੋ ਕੇ।
ਆ ਮੁੰਡੇ ਤੇ ਦੜਾਈ ਫਿਰਦੇ, ਮੁੰਡੇ ਤੇ ਸਮਾਨ ਤੇ ਪਾ ਲੈਂਦੇ ਆ।
ਆਹੋ,
ਮੁੰਡਿਆਂ ਨੂੰ ਤਾਂ ਕਹਿ ਜਹਾਜ਼ ਨਹੀਂ, ਜਹਾਜ਼ ਦੀ ਪਰਮਿਸ਼ਨ ਹੈ ਨਹੀਂ ਤੇ ਮੁੰਡੇ ਤੇ ਜਹਾਜ਼ ਵੀ ਚਲਾ ਲੈਣ ਜੱਟਾਂ ਦੇ ਮੁੰਡੇ।
ਮੈਂ ਕਿਹਾ ਪਿੰਡੋਂ ਮੈਂ ਕਿਤੋਂ ਭੁੱਲ ਜਾਂਦਾ ਹਾਂ ਉਹਦਾ ਉਦੋਂ ਉਹਨੇ ਕੱਢ ਕੇ।
ਹਾਂ। ਇਹ ਇਹ ਤਾਂ ਗੱਡੀ ਰਾਣੀ ਆ, ਇਹ ਤਾਂ ਗੱਡੀ ਦਾ ਨਜ਼ਾਰਾ ਹੀ ਵੱਖਰਾ ਆ,
ਹਾਸੀਆਂ ਕਰ, ਹਾਸੀਆਂ ਟੈਨਸ਼ਨ ਨਹੀਂ ਲਈ ਤੈਨੂੰ, ਹਾਸੀਆਂ
ਇਹਦੀ ਤਾਂ ਫੀਲਿੰਗ ਵੱਖਰੀ ਆਉਂਦੀ ਆ।
ਮਾਸੀਆਂ ਚਾਹਤੀ ਹੈ।
ਆਹੋ ਹੱਸ ਕਰੋ।
ਲਓ ਜੀ, ਪਠਾਨਕੋਟ ਲਾਗੇ ਪਹੁੰਚ ਗਏ ਆ ਤੇ ਇੱਥੇ ਚਾਹ ਪੀਣ ਲਈ ਰੁਕੇ ਆ। ਬਸ ਪਹੁੰਚਣ ਵਾਲਾ ਹੀ ਆ, ਥੋੜਾ ਜਿਹਾ ਬੱਤੀ ਤੇਤੀ ਕਿਲੋਮੀਟਰ ਹੀ ਆ ਇੱਥੋਂ। ਪਲੀਜ਼ ਲੈ ਵੀ ਜਸਮਨ ਪਹੁੰਚ ਗਏ ਆਪਾਂ ਬਾਬਾ ਸ਼੍ਰੀ ਚੰਦ ਦੇ। ਹਾਂ ਜਸਮਨ, ਜਸਮਨ ਕਿੱਥੇ ਆ ਗਿਆ ਤੂੰ? ਜਸਮਨ ਦੱਸ ਦੇ ਮੇਰਾ ਪੁੱਤ। ਲਓ ਜੀ, ਗੁਰਦੁਆਰਾ ਸਾਹਿਬ ਲਾਗੇ ਪਹੁੰਚ ਚੱਲੇ ਆ ਤੇ ਕਰਾਉਣੇ ਦਰਸ਼ਨ ਮੇਲੇ ਤੁਹਾਨੂੰ ਬਾਬਾ ਸ਼੍ਰੀ ਚੰਦ ਦੇ। ਤੇ ਕਿੰਨਾ ਸੋਹਣਾ ਰੋਡ ਆ, ਕਿੰਨਾ ਸੋਹਣਾ ਏਰੀਆ ਆ ਪਠਾਨਕੋਟ ਏਰੀਆ। ਕਣਕਾਂ ਹੀ ਕਣਕਾਂ ਚਾਰੇ ਪਾਸੇ।
ਆਪਾਂ ਮੇਰੇ ਹਿਸਾਬ ਨਾਲ ਆਪਾਂ ਹੋ ਗਏ ਦੋ ਚਾਰ ਮਹੀਨੇ, ਦੋ ਚਾਰ ਮਹੀਨੇ ਬਾਅਦ ਆਏ ਆ, ਹਨਾ? ਹੋ ਗਿਆ ਨਾ ਟਾਈਮ ਕਿ ਨਹੀਂ?
ਹਾਂਜੀ।
ਹਾਂ, ਤੇ ਲਓ ਜੀ, ਪਹੁੰਚਣ ਲੱਗੇ ਆ। ਰਹਿ ਗਿਆ ਅੱਧਾ ਕੁ ਕਿਲੋਮੀਟਰ, ਅੱਧਾ ਵੀ ਕਿਲੋਮੀਟਰ ਘੱਟ ਹੀ ਆ, ਥੋੜਾ ਹੀ ਰਹਿ ਗਿਆ ਹਨਾ। ਤੇ ਆ ਆ ਗਿਆ ਹੀ ਆ। ਲਓ ਜੀ, ਗੁਰਦੁਆਰਾ ਸਾਹਿਬ ਆ ਗਿਆ ਆ। ਮੁੰਡੇ ਗਰਾਊਂਡ 'ਚ ਖੇਡ ਰਹੇ ਆ, ਉੱਧਰ ਦਿਖਾ ਮਾੜਾ ਜਿਹਾ। ਜਾਂ ਮੈਂ ਤੂੰ ਵੀ ਖੇਡ ਲਾ, ਉਹ ਤੇਰੇ ਵਰਗੇ ਖੇਡਦੇ ਪਏ ਛੋਟੇ ਛੋਟੇ। ਉਹ ਤੇ ਉਹ ਦੇਖੋ, ਓ ਬੱਲੇ ਬੱਲੇ ਬੱਲੇ, ਯਾਸਮਨ, ਗੁਰਦੁਆਰਾ ਸਾਹਿਬ ਆ ਗਿਆ ਓਏ, ਬਾਬਾ ਸ਼੍ਰੀ ਚੰਦ।
ਬਾਸਕਟਬਾਲ।
ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ। ਮੰਮੀ, ਕਿੱਦਾਂ ਲੱਗ ਰਿਹਾ ਫਿਰ ਤੁਹਾਨੂੰ?
ਹੂੰ। ਬਹੁਤ ਸੋਹਣਾ।
Very good. ਤੁਹਾਨੂੰ ਇਦਾਂ ਹੀ ਹਫ਼ਤੇ ਬਾਅਦ ਦਰਸ਼ਨ ਕਰਾ ਦਨੇ ਕਰਨੇ, ਬਸ ਤੁਸੀਂ ਤਿਆਰ ਰਿਹਾ ਕਰੋ, ਠੀਕ ਆ? ਕੈਮੋ ਕੈਮ ਰਿਹਾ ਕਰੋ, ਖੁਰਾਕ ਖਰੂਕ ਖਾਇਆ ਕਰੋ ਵਧੀਆ। ਵਾਹਿਗੁਰੂ, ਕਰੋ ਦਰਸ਼ਨ ਜੀ ਦੀ ਬਾਬਾ ਸ਼੍ਰੀ ਚੰਦ ਜੀ ਦੇ।
ਨਿਆਸ ਵੀ ਰੌਣਕ ਕਿੰਨੀ ਹੈ।
ਅੱਜ ਐਤਵਾਰ ਜੋ ਆ, ਅੱਜ ਤਾਂ ਦੁਨੀਆ ਬਹੁਤ ਹੋਣੀ ਆ।
ਹਾਂ ਕਾਕਾ, ਤੂੰ ਵੀ ਉਹ ਤੇ ਝੂਟਾ ਲੈ ਲੈ।
ਗੱਡੀ ਆਪਾਂ ਕਿੱਧਰ? ਇ- ਇੱਧਰ ਸਕੂਟਰੀਆਂ ਲੱਗਦੀਆਂ, ਉੱਥੇ ਲਾਉਨੇ। ਚਲੋ ਯਾਰ, ਪੰਜ ਮਿੰਟ ਦੀ ਬਣਾਈ, ਘੱਟੋ ਘੱਟ ਪੰਜ ਮਿੰਟ ਦੀ।
ਹੁਣ ਕਿਹੜਾ ਰਸ਼ ਇੱਧਰ? ਉੱਪਰ ਲਾ ਲੈ ਅੰਬੜਾ ਤੇ ਤੂੰ।
ਆਹੋ, ਇੱਧਰ ਹੀ ਲਾਉਨੇ ਆ, ਇੱਧਰ ਲਾਵਾਂਗੇ, ਇੱਧਰ ਲਾਵਾਂਗੇ। ਸਾਰੀ ਬਣਾ ਦੋ ਇੱਧਰ, ਪਾਰਕਿੰਗ ਵੱਲ ਵੀ ਕਰ। ਹਾਂ, ਇੱਧਰ ਇੱਧਰ। ਲਓ ਜੀ, ਨਿਕਲ ਲੈਣ ਦੋ।
ਉੱਪਰ ਲਾ ਲੈ, ਉੱਪਰ ਨਹੀਂ ਥਾਂ।
ਉੱਪਰ ਲਾ ਲੈਂਦੇ ਆ, ਇੱਧਰ ਵੀ ਠੀਕ ਆ, ਤੇ ਆਹ ਉੱਪਰ ਲਾ ਲੈਂਦੇ ਹਨਾ।
ਆਹੋ, ਇੱਧਰ ਫਿਰ ਆਂਦੀ ਜਿੰਨੇ ਟਾਈਮ ਔਖਾ ਹੋ ਜਾਣਾ।
ਲਓ ਜੀ, ਮੰਮੀ ਕਹਿੰਦੇ ਉੱਪਰ ਲਾਉਣੀ ਆ ਤੇ ਆਪਾਂ ਉੱਪਰ ਲਾ ਦਿੰਨੇ ਗੱਡੀ।
ਗੱਡੀ ਮੱਥਾ ਟੇਕ ਲੈ ਬਾਬੇ ਨੇ।
ਗੱਡੀ ਦਾ ਵੀ ਦਰ- ਗੱਡੀ ਦੇ ਵੀ ਪੈਰ ਰਖਾ ਦਿੰਨੇ ਆ ਇੱਥੇ ਹੈ।
ਹਾਂ,
ਤੇ ਹੈਗੀ ਜਗ੍ਹਾ ਵਾਧੂ। ਆ ਸਰੋਵਰ ਆ
ਉਹ ਭਾਵੇਂ ਅੱਗੇ ਲੈ।
ਇੱਧਰ ਆ। ਨਹੀਂ ਨਹੀਂ, ਇੱਥੇ ਲੱਗਣੀ ਆ, ਉੱਧਰ ਵੀ ਸੰਗਲੀ ਲਾ ਆ, ਉੱਥੇ ਲਾ ਦਿੰਨੇ ਆ। ਆ ਕੱਢਣ ਲੱਗੇ, ਇੱਥੇ ਲਾ ਦਿੰਨੇ ਆ। ਵਾਹਿਗੁਰੂ ਵਾਹਿਗੁਰੂ। ਬੋਰਡ ਦੇਖ ਕਿੰਨਾ ਪੁਰਾਣਾ ਮਨਪ੍ਰੀਤ ਆ ਜਿਹੜਾ ਹਨਾ।
ਸੰਗਲੀ ਨੀ ਲਾਉਣੀ ਚਾਹੀਦੀ ਬਾਬੇ ਨੂੰ ਹਨਾ।
ਆਹੋ, ਜਗ੍ਹਾ ਬਹੁਤ ਖੁੱਲੀ ਆ, ਸੰਗਲੀ ਪਤਾ ਨਹੀਂ ਕਿਉਂ ਲਾਈ ਆ। ਕੱਢ ਲਾ, ਕੱਢ ਲਾ ਮਿੱਤਰਾ, ਅਸੀਂ ਵੀ ਲਾਉਣੀ ਆ। ਹੁੰਦਾ ਚਲ ਗਿਆ। Very good. Jasmine ਕਰਤੀ ਬੈਕ, ਜਸਮਨ ਨੇ ਗੱਡੀ ਕਰਤੀ ਬੈਕ, ਕਰਤੀ ਬੈਕ, ਕਰਤੀ ਬੈਕ। ਏ ਆ ਤੇ ਜਸਮਨ ਪਾਪਾ ਨੇ ਲਾਤੀ ਪਾਰਕਿੰਗ ਤੇ ਗੱਡੀ ਕਰੈਕਟ ਕਰਕੇ।
ਇਸ ਦਾ ਨਾਂ ਕੀ ਹੈ? ਬੋਰਡ ਕੀ ਹੈ? ਬੋਲੋ।
ਦੱਸੋ, ਬੋਲੋ,
ਕਾ ਬੋਰਡ।
ਬੋਲ।
ਜ਼ੋਰ ਦੀ ਬੋਲੋ।
ਬੋਲ।
ਓ ਵੈਰੀ ਗੁੱਡ। ਜਸਮਨ ਪਹੁੰਚ ਗਏ, ਬੁਲਾ ਦਿਓ ਫਤਿਹ, ਬੁਲਾ ਦਿਓ ਫੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੱਛਾ ਫਤਿਹ।
ਵਾਹਿਗੁਰੂ ਜੀ ਬੋਲੋ।
ਜਸਮਨ ਨਾਰਾਜ਼ ਆ ਮੈਨੂੰ ਲੱਗਦਾ। ਤੇ ਚਲੋ ਜੀ ਉਤਰੋ, ਮਿਲਦੇ
ਜਸਮਨ ਸੁਸਤੀ ਚ।
ਸ੍ਰਿਸ਼ਟੀ ਬੜੀ।
ਆ ਤੁਹਾਨੂੰ ਦਰਸ਼ਨ ਮੇਲੇ ਕਰਕੇ ਤੇ ਕਰਾਉਣੇ ਦਰਸ਼ਨ, ਸਾਰੀਆਂ ਚੀਜ਼ਾਂ ਦਿਖਾਵਾਂਗੇ ਇੱਥੇ ਹਨਾ, ਇਤਿਹਾਸ ਵੀ ਪੜਾਵਾਂਗੇ।
ਗੁਰੂ ਗੋਬਿੰਦ ਸਿੰਘ ਨੇ ਲਾਏ ਸ਼ਬਦ ਉਹਨਾਂ।
ਲਾਏ ਆ, ਚਲੋ ਆ ਜਾਓ। ਲਓ ਜੀ, ਸ਼ਬਦ ਚੱਲ ਰਹੇ ਆ।
ਬੌਲੀ ਸਾਹਿਬ। ਜਸਮਨ ਓਏ ਕਿੱਥੇ ਆਇਆ ਆ? ਕਿੱਥੇ ਆ ਬਾਠ ਸਾਹਿਬ? ਕਿੱਥੇ? ਉਧਰ ਜਾਣਾ ਹੈ, ਇਸ਼ਨਾਨ ਕਰਨਾ ਆ, ਕਰਾਉਨੇ ਇਸ਼ਨਾਨ। ਠੰਡ 'ਚ ਇਸ਼ਨਾਨ ਕਰਨਾ ਤੂੰ? ਕਰਨਾ ਆ?
ਨਹੀਂ।
ਨਹਾਉਣਾ? ਕਰ ਲਾ, ਨਹਾਈ ਨਹਾਈ ਕਰ ਲਾ। ਚੱਲ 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 ਚੱਲ।
ਨਹੀਂ। ਨਹੀਂ ਨਹੀਂ।
ਹੈਂ? ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਆ ਸਾਰੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਆ, ਬਹੁਤ ਆਨੰਦ ਆਉਂਦਾ ਇੱਥੇ ਆ ਕੇ। ਚਲੋ ਚਲੋ ਮੱਥਾ ਟੇਕ। ਜਸਮਨ ਚੱਲ ਇਸ਼ਨਾਨ ਕਰਾਈਏ ਤੈਨੂੰ, ਚਲੋ ਨਹਾਈ ਨਹਾਈ ਕਰੀਏ। ਕਰਨੀ ਨਹਾਈ ਨਹਾਈ? ਚੱਲ ਫੇ, ਮੁੰਡਾ ਤਾਂ ਬੜਾ ਦਲੇਰ ਆ ਸਾਡਾ। ਜਸਮਨ ਕੱਲ ਹੀ ਇਦਾਂ ਕਰਦਾ ਪੁੱਤ, ਬਹੁਤ ਅੜੀ ਕਰਦਾ, ਕਹਿੰਦਾ ਇਸ਼ਨਾਨ ਕਰਨਾ ਹੀ ਕਰਨਾ ਆ। ਵਾਹਿਗੁਰੂ ਵਾਹਿਗੁਰੂ। ਆ ਗਿਆ ਮੈਂ ਨੀ, ਮੇਰੇ ਨਾਲ ਨਹੀਂ ਜਾਣਾ ਤੂੰ ਕਿਤੇ ਵੀ। ਵਾਹਿਗੁਰੂ ਵਾਹਿਗੁਰੂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਆਹ ਦੇਖੋ ਕਿ ਮੁਸਲਮਾਨ ਵੀਰ ਆਪਣੀ ਨਮਾਜ਼ ਪੜ੍ਹਦਾ ਆ ਟਾਈਮ ਟੂ ਟਾਈਮ, ਗੁਰੂ ਘਰ ਵਿੱਚ ਆਪਣੀ ਨਮਾਜ਼ ਪੜ੍ਹਦਾ ਪਿਆ। ਦੇਖੋ ਪਿਆਰ ਇਹਨਾਂ ਦਾ ਗੁਰਦੁਆਰਿਆਂ ਪ੍ਰਤੀ ਬਹੁਤ ਪਿਆਰ ਆ। ਗੱਲ ਹੈ ਵੀ ਹੈ ਇੱਕ ਹੀ ਆ ਸਾਰਾ ਕੁਛ। ਵਾਹਿਗੁਰੂ। ਜਸਮਨ ਚਲੋ। ਵਾਹਿਗੁਰੂ।
ਜਿਨ ਹਰ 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 ਰਸ ਨਾਮ ਨ ਪਾਇਆ, ਸੇਵਿਆ ਹਰ ਰੂਪ ਸਮਾਸੀ।
ਇਹ ਆ ਜੀ ਮੇਨ ਗੁਰਦੁਆਰਾ ਸਾਹਿਬ।
ਸੇ ਧਨ ਸੇ ਧਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਵਾਹਿਗੁਰੂ।
ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਤੇਰੇ ਹਰ ਗੁਣ ਸਦ ਹੀ ਆਪ ਵਖਾਨੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰ ਲਹਿ ਕਹੀਲੇ ਨਿਵਾਸਾ, ਪਾਣੀ ਪਾਵਕ ਤਨੈ ਕੀਆ। ਪਗ ਕਦਮ ਪਗ ਨਹੀਂ ਚਾਲੈ, ਹਮ ਦੇਖੋ ਤੈ ਡੂਬੀਆਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰ ਤੇਰੇ ਗੁਣ ਗਲਿਆ।
ਗਗਨ ਮੈਂ ਥਾਗ ਰਵ ਚੰਦ ਦੀਪ।
ਵਾਹ, ਦੇਖੋ ਜੀ, ਕਰੋ ਬਾਠ ਸਾਹਿਬ ਦੇ ਦਰਸ਼ਨ। ਇੱਧਰ ਲੰਗਰ ਹਾਲ ਆ ਤੇ ਆਹ ਦੇਖੋ ਬੋਰਡ ਬਹੁਤ ਪੁਰਾਣਾ ਹੈ। ਇਹ ਮੇਨ ਐਂਟਰੈਂਸ ਤੇ ਬੋਰਡ ਆ ਤੇ ਇੱਧਰ ਦੀ ਵੀ ਨਿਕਲ ਜਾਂਦੇ। ਅੱਗੇ ਆਪਾਂ ਇੱਧਰ ਦੀ ਗਏ ਸੀਗੇ ਮੱਥਾ ਟੇਕਣ ਤੇ ਇੱਧਰ ਦੀ ਲੰਗਰ ਸਾਹਿਬ ਦੀ ਇੱਧਰ ਦੀ ਹੋ ਕੇ ਆ ਜੀਦਾ ਆ। ਹਾਂਜੀ ਹਾਂਜੀ। ਆਹ ਪਾਰਕਿੰਗ ਆ, ਉਧਰ ਰਹਿਣ ਲਈ ਕਮਰੇ ਬਣੇ ਆ। ਵੇਖੋ ਰਾਤ ਦਾ ਆਨੰਦ ਇੱਥੇ। ਐਤਵਾਰ ਨੂੰ ਸੰਗਤ ਕਾਫੀ ਆਉਂਦੀ ਇੱਥੇ ਮੱਥਾ ਟੇਕਣ। ਆਹ ਰਾਣੀ ਆਪਣੀ ਖੜੀ ਆ ਚੁਹੱਤਰ ਚੌਵੀ। ਇੱਕ ਤਾਂ ਇਹ ਇਲਾਕਾ ਬਹੁਤ ਵਧੀਆ, ਸ਼ਾਂਤ ਜਿਹਾ ਇਲਾਕਾ ਆ ਤੇ ਵਧੀਆ ਆ, ਸਾਰੇ ਲੋਕ ਵੀ ਵਧੀਆ ਆ। ਆਪਾਂ ਤਾਂ ਆਉਂਦੇ ਰਹੀਦਾ ਇੱਥੇ, ਕੋਈ ਦੋ ਚਾਰ ਹਫ਼ਤੇ ਬਾਅਦ ਗੇੜਾ ਮਾਰ ਜੀਦਾ, ਦਰਸ਼ਨ ਮੇਲੇ ਕਰ ਜੀਦੇ ਆ। ਬਾਕੀ ਬਾਬੇ ਸ਼੍ਰੀ ਚੰਦ ਜੀ ਦੇ ਜਿਹੜੀ ਸੰਗਤ ਆਉਂਦੀ, ਇਹਨਾਂ ਨੂੰ ਸਾਰਿਆਂ ਨੂੰ ਪਤਾ ਆ ਭਈ ਬਾਬੇ ਸ਼੍ਰੀ ਚੰਦ ਜੀ ਰਿੱਧੀਆਂ ਸਿੱਧੀਆਂ ਦੇ ਮਾਲਕ ਆ। ਤੇ ਜਿਹੜੀ ਸੰਗਤ ਆਉਂਦੀ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਕੀ ਦਾਤਾਂ ਮਿਲਦੀਆਂ ਆ। ਤੇ ਬਾਕੀ ਗੁਰੂ ਘਰ ਤਾਂ ਚਲੋ ਸਾਰੇ ਇੱਕੋ ਜਿਹੇ ਹੀ ਆ। ਬਹੁਤ ਆਨੰਦ ਆਉਂਦਾ ਇੱਥੇ ਵੀ, ਬਾਣੀ ਚੌਵੀ ਘੰਟੇ ਚੱਲਦੀ ਆ। ਗੁਰਦੁਆਰਾ ਸਾਹਿਬ ਆ, ਗੁਰੂ ਨਾਨਕ ਦੇਵ ਜੀ ਦੇ ਪੁੱਤਰ ਆ ਬਾਬਾ ਸ਼੍ਰੀ ਚੰਦ ਜੀ।
ਬਾਕੀ ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਪੌਨੇ ਚਾਲੇ, ਤੇ ਬਹੁਤ ਵਧੀਆ ਦਰਸ਼ਨ ਹੋ ਗਏ ਆ। ਆ ਉੱਪਰ ਦਰਬਾਰ ਸਾਹਿਬ ਨੂੰ ਰਸਤਾ ਵੀ ਚੱਲ ਜਾਂਦਾ ਇਧਰੋਂ ਵੀ। ਤੇ ਚਲੋ ਬਹੁਤ। ਜਸਮਨ ਕਹਿ ਦੋ ਬਾਬਾ ਜੀ ਫੇਰ ਆਵਾਂਗੇ, ਹੁਣ ਇਜਾਜ਼ਤ ਦਿਓ।
ਬਾਬਾ ਜੀ ਫਿਰ ਆਵਾਂਗੇ, ਆਜ਼ਾਦ ਦੇ ਦਿਓ।
ਵੈਰੀ ਗੁੱਡ, ਚਲੋ ਫਿਰ ਚੱਲੀਏ ਹੁਣ, ਠੀਕ ਆ? ਗੱਡੀ ਵੱਲ ਨੂੰ ਆ ਜਾਓ।
ਇਹਨੂੰ ਪਾਪ
ਆ ਅੱਛਾ, ਪਾਪਕੌਰਨ ਲੈਣੇ ਆ? ਲੈਣੇ ਪੁੱਤ, ਲੈਣੇ, ਆ ਜਾ ਆ ਜਾ, ਲੈ ਲੈਣੇ। ਕਿਹੜੇ ਲੈਣੇ ਆ ਦੱਸ, ਕਿਹੜੇ ਲੈਣੇ ਦੱਸ?
ਆ ਲੈ ਪਾਪਕੋਰਨ ਇਹ
ਪਾਪਕੌਰਨ ਲੈਣੇ ਆ? ਪਹਿਲਾਂ ਉਹ ਕਹਿ ਭਾਜੀ ਨੂੰ, ਕਹਿ ਪਾਪਕੌਰਨ ਦਿਓ ਭਾਜੀ,
ਪਾਪਕੋਰਨ।
ਕਹਿ ਅੰਕਲ ਪਾਪਕੌਰਨ ਦਿਓ।
ਅੱਛਾ ਜੀ, ਕਾਕੇ ਲੋ ਜੀ, ਲਓ ਜੀ ਲੋ।
ਹਾਂ, ਵੈਰੀ ਗੁੱਡ। ਚੱਲ ਹੋਰ ਕੀ ਲੈਣਾ ਆ? ਦਸ ਵੀਹ ਰੁਪਏ ਦੀ ਦਾਲ ਜੀ ਪਾ ਦੇ ਯਾਰ। ਲਓ ਜੀ, ਕਰ ਲਏ ਦਰਸ਼ਨ ਮੇਲੇ ਤੇ ਚੱਲੇ ਆ ਵਾਪਸੀ ਘਰਾਂ ਨੂੰ। ਚਲੀਏ ਜਸਮਨ। ਵਾਹਿਗੁਰੂ ਜੀ ਕਾ ਖਾਲਸਾ, ਬੋਲੋ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
Very good, ਓਕੇ ਫਿਰ
ਆਵੇ ਤਾਂ ਖਾਣਾ ਖਾਣਾ।
ਬਣਾਉਣ ਦੇ।
ਅਮਰ ਤਾਂ ਉੱਥੇ ਬਹਿ ਗਿਆ ਸੀ।
ਲਓ ਜੀ, ਪਾ ਤੇ ਚਾਲੇ ਘਰ ਨੂੰ ਤੇ ਮਿਲਦੇ ਪਿੰਡ ਜਾ ਕੇ। ਸਤਿ ਸ੍ਰੀ ਅਕਾਲ।